ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਮਿਲਣੀਆਂ ਤੋਂ ਬਾਅਦ ਆ ਗਈ ਸੀਗੀ ਜੀ ਮਾਲਾ, ਤੇ ਮਾਲਾ ਆਏ ਹਰੀ ਵਾਲੀ ਆਂਟੀ ਮਿਲੀ, ਠੀਕ ਹੈ। ਹੁਣ ਵੀਡੀਓ ਤੁਹਾਡੇ ਨਾਲ ਕਲਿੱਪ ਮੈਂ ਸ਼ੇਅਰ ਕਰਦੀ ਹਾਂ। ਤੇ ਦੂਸਰੀ ਗੱਲ ਐਦਾਂ ਹੈ ਜੀ, ਸ਼ਹੀਦੀ ਦਿਨ ਚੱਲ ਰਹੇ ਆ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਜ਼ਰੂਰ ਰਿਕੁਐਸਟ ਹੈ ਜੀ, ਜ਼ਰੂਰ ਯਾਦ ਕਰਿਓ ਸ਼ਹੀਦਾਂ ਨੂੰ। ਵੈਸੇ ਤਾਂ ਕੋਈ ਭੁੱਲਦਾ ਨਹੀਂ ਹੈਗਾ। ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦਾ ਸਰਬੰਸ ਦਾਨ ਸਭ ਕੁਛ ਹੈ ਨਾ, ਸਾਰਾ ਕੁਛ ਤੁਹਾਡੇ ਦਿਮਾਗ 'ਚ ਹੋਣਾ, ਦਿਨਾਂ ਦੇ ਵਿੱਚ ਘੁੰਮਣਾ। ਆਪਾਂ ਇਸ ਖੁਸ਼ੀ ਦਾ ਮੌਕਾ ਵੀ ਨਹੀਂ ਕਰ ਸਕਦੇ ਕੋਈ, ਕਿਉਂਕਿ ਸ਼ਹੀਦਾਂ ਦੇ ਦਿਨ ਹੁੰਦੇ, ਆਪਾਂ ਸਭ ਇੱਦਾਂ ਬੋਲਦੇ ਹਾਂ। ਸੋ ਚਲੋ ਕੋਈ ਗੱਲ ਨਹੀਂ, ਮਾਲਾ ਆਏ ਹੋਏ ਆ ਜੀ, ਖੂਬ ਇੰਜੋਏ ਚੱਲ ਰਿਹਾ ਸੀਗਾ। ਤੁਹਾਡੇ ਨਾਲ ਤੁਹਾਡੇ ਤੁਹਾਡੇ ਵਿਊਜ਼ ਮੈਂ ਸ਼ੇਅਰ ਕਰਦੀ ਰਵਾਂਗੀ। ਓਕੇ, ਫਿਰ ਹੁਣ ਕਰੋ ਜੀ ਬਲੌਗਿੰਗ ਦੀ ਬਲੌਗਿੰਗ ਨੂੰ ਇੰਜੋਏ। ਅੱਲਾ ਭਾਈ ਪਤਾ ਲੱਗ ਗਿਆ, ਕਹਿੰਦੇ ਕੁੜੀ ਆ ਗਈ।
ਲੈ ਹੋਰ ਕੀ ਆ।
ਸਤਿ ਸ੍ਰੀ ਅਕਾਲ ਆਂਟੀ, ਕਿੱਦਾਂ ਹਾਲੇ ਚਾਲੇ?
ਸਤਿ ਸ੍ਰੀ ਅਕਾਲ। ਹੋਰ ਸੁਣਾ ਠੀਕ ਆ?
ਠੀਕ ਆ, ਤੁਸੀਂ ਸੁਣਾ?
ਹੋਰ ਸੁਣਾ ਠੀਕ ਆ? ਸਾਰੇ ਜੀ ਲੱਗ ਗਿਆ ਕਿ ਨਹੀਂ ਲੱਗ ਗਿਆ?
ਹਾਂਜੀ, ਤੁਸੀਂ ਸੁਣਾ? ਹਾਂਜੀ ਲੱਗ ਗਿਆ, ਹਾਂਜੀ।
ਅੱਛਾ ਠੀਕ ਆ ਫਿਰ ਲਾਉਣਾ ਪੈਣਾ।
ਤੇ ਹੁਣ ਤਾਂ ਜੀ ਲਾਉਣਾ ਹੀ ਪੈਣਾ, ਚਾਹੇ ਲੱਗੇ ਚਾਹੇ ਨਾ ਲੱਗੇ।
ਹਾਂ ਹਾਂ, ਹੋਰ ਸੁਣਾ ਤੇਰੀ ਸੱਸ, ਤੇਰਾ ਸਹੁਰਾ, ਤੇਰਾ ਪ੍ਰਾਹੁਣਾ ਠੀਕ ਠਾਕ?
ਹੋਰ ਸੁਣਾ? ਠੀਕ, ਸਭ ਵਧੀਆ ਹੈ। ਨਣਦਾ, ਸੱਸ, ਸਹੁਰਾ, ਪ੍ਰਾਹੁਣਾ ਸਭ ਬੈਸਟ ਆ।
ਅੱਛਾ ਚਲੋ ਵਧੀਆ।
ਹੂੰ ਹੂੰ ਬਸ ਠੀਕ ਹੈ।
ਹੋਰ ਸੁਣਾ ਨਵੀਂ ਤਾਜੀ?
ਬਸ ਕਿਆ ਕਰੇ, ਠੰਡ ਬਹੁਤ ਕਰੀ ਵੀ ਤੁਸੀਂ।
ਠੰਡ ਤਾਂ ਹੈ ਓ ਆ ਹੁਣ।
ਹਾਂ, ਤੁਸੀਂ ਕਹਿੰਦੇ ਤੇ ਮੈਂ ਆਉਂਗੀ, ਤੂੰ ਆਈ ਹੋ ਨਹੀਂ ਹਲੇ ਤੱਕ।
ਹਾਂ ਆਉਂਗੀ ਮੈਂ, ਮੇਰਾ ਹਲੇ ਹੁਣ ਤੈਨੂੰ ਪਤਾ ਹੀ ਆ, ਹਲੇ ਚੱਲਦੀ ਆ ਬੀਜੀ।
ਬਿਜੀ ਸ਼ਡਿਊਲ ਚੱਲ ਰਿਹਾ। ਹੂੰ ਲੈ ਇੱਧਰ ਆ ਜਲ ਰਹੀ ਆ, ਦੇਖ ਲੈ ਵੀ ਆਂਟੀ ਮਿਲਣ ਆ ਗਈ।
ਹੋਰ ਕਿਆ ਹੈ।
ਬੁਲਾਓ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਲਦੀ ਕਰਦੇ ਮੰਮੀ।
ਆਂਟੀ ਨੂੰ ਕਿਵੇਂ ਪਤਾ ਲੱਗ ਗਿਆ ਵੀ ਤੂੰ ਆ ਗਈ?
ਉਹ ਦਿਲ ਦੀਆਂ ਦਿਲ ਨਾਲ ਤਾਰਾਂ ਜੁੜੀਆਂ ਹੁੰਦੀਆਂ ਨਾ ਜਦ ਤਾਂ ਕਿਆ ਬਸ ਸੁਨੇਹੇ ਕਿਆ ਕਿਆ ਕਬੂਤਰੇ ਆਉਂਦੇ ਹੁੰਦੇ ਫਿਰ ਤਾਂ।
ਹਾਂ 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 ਹੈਂ? ਹਾਂ ਅਸੀਂ ਅਸੀਂ ਦੱਸ ਕੇ ਥੋੜਾ ਆਉਣਾ ਹੋਵੇ ਕਿਸੇ ਨੂੰ। ਹਾਂ ਵੀ ਹਾਂ ਹਾਂ
ਹਾਂ, ਇਹ ਆਂਟੀ ਦਾ ਪਿਆਰ ਹੈ ਸਾਨੂੰ, ਕਬੂਤਰੇ ਦੇਖ ਲੈਂਦੀ ਹੁੰਦੀ ਆ। ਬਸ ਕਬੂਤਰ ਰਾਹੀਂ ਅਸੀਂ ਚਿੱਠੀਆਂ ਭੇਜ ਦਿੰਦੇ ਆ। ਅਸੀਂ ਇੱਧਰ ਇੱਧਰ ਸਾਡੀ ਮਾਸੀ ਵੀ ਬੈਠੀ ਹੈ ਜੀ, ਮਾਸੀ ਵੀ ਵਿਚਾਰੀ ਸ਼ਾਂਤ ਜੀ ਹੋਈ ਬੈਠੀ ਹੈ, ਪਤਾ ਨਹੀਂ ਕਿਆ ਗੱਲ ਹੋ ਗਈ ਮਾਸੀ ਕਾਤੇ।
ਮੈਂ ਸੁਣਦੀ ਹਾਂ ਤੁਹਾਨੂੰ ਬੋਲਦਿਆਂ ਨੂੰ।
ਬੋਲਦੇ ਸੁਣਦੀ ਆ।
ਆਹੋ ਬਸ ਠੀਕ ਆ ਜੀ ਸਾਰੇ, ਹੈਂ ਚੱਲੀ ਜਾਂਦਾ, ਆਈ ਚਲਾਈ ਕਰੀ ਜਾਂਦੇ ਆ।
ਹੋਰ ਸੁਣਾ ਠੀਕ ਆ? ਹੂੰ ਹੋਰ ਬੋਲੀ ਨਿਆ ਨਿਆਣੇ ਠੀਕ ਆ?
ਸਿਆਣੇ ਠੀਕ ਠਾਕ ਆ, ਵਧੀਆ।
ਚੱਲ ਵਧੀਆ ਵਧੀਆ।
ਹੂੰ
ਹੂੰ ਹੋਰ ਸੁਣਾ ਕਿੱਦਾਂ ਸਮਾਚਾਰ?
ਬਸ ਠੀਕ ਆ।
ਸਮਾਚਾਰ ਵਧੀਆ, ਬਸ ਜਸਮੀਨ ਕੰਨੀ ਤੇ ਆਏ ਤੇ।
ਅੱਛਾ ਚੱਲ ਵਧੀਆ ਵਧੀਆ ਵਧੀਆ
ਭੈਣ ਕਹਿੰਦੀ ਅੱਜ ਰਹੋ ਰਾਤ ਇੱਥੇ ਹੀ ਫਿਰ।
ਵਧੀਆ ਸਮਾਂ ਆਣ ਕੇ ਜੋ ਸਵੇਰੇ ਚਲੇ ਜਾਏ।
ਹਾਂ ਹਾਂ, ਮੈਂ ਕਿਹਾ ਸਵੇਰੇ ਚੱਲ ਜਾਵਾਂਗੇ।
ਹੋਰ ਕਿਆ। ਹਾਂ ਇਹ ਤਾਂ ਹੁਣ ਕਦਾ ਨਹੀਂ ਕਦ ਗੇੜਾ ਵੱਜਣਾ
ਹੂੰ, ਪਤਾ ਨੀ। ਹਾਂ,
ਉਹੀ ਆ।
ਨਹੀਂ।
ਹਾਂ
ਹਾਂ ਇਹ ਤਾਂ ਉਹੀ ਤਾਂ ਹੈ।
ਹੂੰ, ਹੂੰ, ਵਿਆਹ ਵਿੱਚ ਵਧੀਆ ਰੌਣਕਾਂ ਲੱਗੀਆਂ ਹਨਾ।
ਵਿਆਹ ਤਾਂ ਪੁੱਛੇ ਨਾ।
ਖੱਟੀ ਲੱਸੀ ਨੇ ਤਾਂ
ਅਲਝਾ ਰੱਖੇ ਹੈ।
ਖੱਟੀ ਲੱਸੀ ਤਾਂ ਜਾ ਰੱਖੇ।
ਕਈ ਦਿਨ ਜੈਸਮੀਨ ਤਾਂ ਚੱਲ ਗਈ ਉਹ ਤੀ, ਜਦ ਇਹ ਨਾ ਇੱਕ ਦਿਨ ਆਈ, ਮੇਰਾ ਦਿਲ ਬਹੁਤ ਹੋਵੇ। ਮੈਂ ਕਿਹਾ ਉਹਦੇ ਬਿਨਾਂ ਵੀ ਘਰ ਸੁੰਨਮਸਾਨ ਪਿਆ।
ਹੋਰ ਕੀ।
ਉੱਬੂ ਚੁੱਬੂ ਆਉਣ ਵੀ ਹੈ ਵੀ ਦੱਸ ਕਿੱਧਰ ਤੇ ਅੱਗੇ ਸੜਕ ਨੂੰ ਦੇਖਾ ਤਾਂ ਨਾ ਦਿਖੇ ਵੀ ਇਹ ਤਾਂ ਛਾਈ ਮਾਈ ਹੋ ਗਈ।
ਹਾਂ। ਹਾਂ।
ਤਾਂ ਚਲੋ ਕੋਈ ਨੀ,
ਹੋ ਨਹੀਂ ਜਾਂਦਾ।
ਹਾਂ,
ਹੋ ਜਾਂਦਾ।
ਹੁੰਦਾ ਏ।
ਨਹੀਂ ਆਂਟੀ, ਮੇਰੇ ਪਿੱਛੇ ਤਾਂ ਤੈਨੂੰ ਗਾਲਾਂ ਗੁਲਾਂ ਤਾਂ ਨਹੀਂ ਕੱਢੀਆਂ, ਤੰਗ ਤਾਂ ਨਹੀਂ ਕਰਿਆ ਕਿਸੇ ਨੇ?
ਮੈਂ ਪੁੱਤ ਆਇਓ ਘੱਟ ਆ ਤੇਰੇ ਪਿੱਛੇ ਤੇ।
ਅੱਛਾ, ਚੱਲ ਕੋਈ ਨੀ, ਕਿਆ ਕਰੇ ਹੁਣ।
ਹਾਂ, ਹੋਰ ਕੀ।
ਤੇਰੇ ਵੱਲ ਪਾਰਟੀ ਰਹਿੰਦੀ ਹੈ, ਵਿਆਹ ਦਾ ਗਿਫਟ ਜ਼ਿਆਦਾ ਕਿਆ ਹੈ?
ਹਾਂ ਹਾਂ
ਹਾਂ, ਜ਼ਿਆਦਾ ਮੈਂ ਵਿਆਹ ਦਾ ਗਿਫਟ ਮੰਗਿਆ ਵਾ ਆਂਟੀ ਨੂੰ ਕੜੀ ਚੌਲ, ਕਹਿੰਦੀ ਜ਼ਰੂਰ। ਤਾਂ ਗੱਲਾਂ ਕਿਆ ਕਰਤੀਆਂ। ਹੁਣ ਕੱਲ, ਹੁਣ ਜਦ ਤੁਹਾਡਾ ਜਵਾਈ ਆ ਗਿਆ ਫਿਰ ਕੜੀ ਚੌਲ ਬਣਾਉਣੇ ਆਂਟੀ, ਯਾਦ ਰੱਖੀ ਹੁਣ।
ਹਾਂ ਹਾਂ ਹਾਂ, ਕੋਈ ਨਾ ਕੋਈ ਨਾ, ਬਣਾਉਗੇ।
ਹਾਂ, ਬਣਾਉਂਗੇ ਜੇ ਪਿਆਰ ਆਪਾਂ ਤਾਂ ਹੀ ਕਹਿ ਦਿੰਦੇ ਆ, ਹੋਰ ਕੀ ਚਾਹੀਦਾ।
ਹਾਂ, ਹੋਰ ਕਿਆ। ਹੂੰ,
ਮੰਮੀ ਤੁਸੀਂ ਚੁੱਪ ਜਿਹੀ ਕਰ ਗਏ, ਕਿਆ ਗੱਲ ਹੋ ਗਈ? ਅੱਜ ਇਹ ਵੀ ਆਪਣੀ ਕੁੜਮਣੀ ਨੂੰ ਮਿਲ ਕੇ ਆਈ ਆ ਭਾਈ, ਕਿਆ ਕਰੇ।
ਠੰਡ ਬਹੁਤ ਆ, ਤਾਂ ਕਰਕੇ ਠੰਡ ਲੱਗਦੀ ਇਹਨੂੰ ਅੱਜ।
ਆਹ ਦੇਖੋ, ਨਹੀਂ ਨਿਖਰੀ ਪਈ ਅੱਜ, ਨਿਖਰੀ ਪਈ ਆ। ਆਏ ਹਾਏ, ਹਸੀ ਹਸੀ ਮੰਮੀ ਹਸੀ, ਹਸੀ ਮੰਮੀ ਹਸੀ।
ਹੂੰ ਹੂੰ।
ਇਹ ਵੀ ਜ਼ਰੂਰੀ ਆ, ਇਹ ਵੀ ਜ਼ਰੂਰੀ ਤਾਂ ਮਿਲਣਾ ਕਿ ਨਹੀਂ?
ਨਹੀਂ ਹਾਂ, ਇਹ ਵੀ ਜ਼ਰੂਰੀ ਆ, ਰਾਈਟ, ਤੁਹਾਡੀ ਗੱਲ ਬਿਲਕੁਲ ਸਹੀ ਆ।
ਹਾਂ, ਅੱਛਾ
ਚਲੋ ਚੱਲੀ ਜਾਂਦਾ ਬਾਕੀ ਤਾਂ ਸਾਰਾ ਕੁਝ। ਦੇਖੋ ਕਰੀ ਹੁਣ ਮੰਮੀ ਮੈਨੂੰ ਆਈ ਤਾਂ ਮੈਂ ਕਿਹਾ ਮੰਮੀ ਰਵਿੰਦਰ ਤੇ ਤਾਂ ਸੰਗੀ ਜਾਂਦੀ ਹੈ, ਕਿਤੇ ਹੋਰਾਂ ਤੇ ਨਾ ਸੰਗੇ ਉੱਥੇ ਸੱਸ ਸਹੁਰੇ ਤੇ। ਪਰ ਨਹੀਂ, ਮੰਮੀ ਨੇ ਵਧੀਆ ਡੀਲ ਕੀਤਾ ਉੱਥੇ ਸਾਰਿਆਂ ਨਾਲ, ਸਾਰੇ ਖੁਸ਼ ਹੋ ਗਏ।
ਅੱਛਾ, ਚੱਲ। ਹਾਂ
ਹਾਂ, ਬਾਕੀ ਤਾਂ ਠੀਕ ਆ। ਲੈ ਮੈਂ ਬੋਲਣੇ ਬੋਲਦੇ ਹੀ ਨਹੀਂ ਹੋ ਤੁਸੀਂ।
ਮੰਮੀ ਮੰਮੀ ਹੁੰਦੀ ਆ, ਆਂਟੀ ਆਂਟੀ ਹੁੰਦੀ ਆ।
ਚੱਲ ਕੁਛ ਵੀ ਆ, ਫੇਰ ਵੀ ਆਂਟੀ ਤੁਸੀਂ ਕਹੋ ਨਾ, ਫਿਰ ਆਂਟੀ ਦਾ ਵੀ ਦਰਜਾ ਭਾਈ ਘੱਟ ਨਹੀਂ ਹੁੰਦਾ ਕਈ, ਆਂਟੀ ਦਾ ਦਰਜਾ ਵੀ ਬੜਾ ਹੁੰਦਾ।
ਹਾਂ ਹੂੰ ਹੂੰ
ਹੋਰ ਸੁਣਾਓ ਅੰਕਲ ਠੀਕ ਆ?
ਬਸ ਠੀਕ ਆ, ਸਭ ਸਭ ਠੀਕ ਠਾਕ ਆ।
ਭਾਬੀਆਂ ਵੀਰੇ ਉਹਨੀ ਸਾਰੇ ਠੀਕ ਆ?
ਹੂੰ,
ਤੇ ਕਿਆ ਕਹਿੰਦੇ ਹੁੰਦੇ ਆ, ਠੰਡ ਠੁੰਡ?
ਠੰਡ ਤਾਂ ਚੱਲੀ ਜਾਂਦਾ, ਠੰਡ ਤਾਂ ਮ- ਮ- ਉਹ ਆ।
ਮੈਂ ਮੈਂ ਨਾ ਇੱਕ ਦਿਨ ਪਾਪਾ ਜੀ ਨੂੰ ਕਰਿਆ ਫੋਨ, ਮੈਂ ਠੀਕ ਆ ਜੀ, ਕਹਿੰਦੇ ਠੀਕ ਆ।
ਹਾਂ
ਮੈਂ ਕਿਹਾ ਅੱਛਾ। ਮੈਂ ਕਿਹਾ ਮੀਂਹ ਮੂੰਹ? ਕਹਿੰਦੇ ਪੈ ਲਿਆ ਭਾਈ, ਗੜੇ ਮਾਰੀ ਜੀ ਹੋਲੀ। ਮੈਂ ਕਿਹਾ ਅੱਛਾ ਜੀ। ਮੈਂ ਕਿਹਾ, ਕਹਿੰਦੇ ਤੂੰ ਕਿੰਨੀ ਕੁ ਦੂਰ ਰਹਿੰਦੀ ਜਿਹੜੀ ਇਹ ਗੱਲਾਂ ਪੁੱਛਦੀ ਆ। ਮੈਂ ਚੁੱਪ ਕਰ ਗਈ, ਮੈਨੂੰ ਕੋਈ ਗੱਲ ਨਾ। ਮੈਂ ਕਿਹਾ ਚਲੋ ਠੀਕ ਹੈ ਜੀ, ਫੇਰ ਕਰਦੀ ਆ। ਕਹਿੰਦਾ ਤੂੰ ਕਿੰਨੀ ਕੁ ਦੂਰ ਰਹਿੰਦੀ ਆ ਜਿਹੜੀਆਂ ਇਹ ਗੱਲਾਂ ਪੁੱਛਣੀ ਆ ਵੀ ਕਿੰਨਾ ਮੀਂਹ ਪੈ ਲਿਆ, ਕਿੰਨਾ ਕਿਆ ਕੁਛ ਹੋ ਗਿਆ।
ਗੱਲਾਂ ਪੁੱਛਦੀ ਆ। ਹਾਂ ਹਾਂ ਹਾਂ
ਹਾਂ, ਕਿਆ ਕਰੇ ਬਸ ਹੁਣ ਭਾਈ ਕੋਈ ਗੱਲ ਨਾ ਸੁੱਝੇ। ਹੁਣ ਪਾਪਾ ਜੀ ਨੂੰ ਆਇਓ ਪੁੱਛ ਲਿਆ ਤਾਂ ਫਿਰ ਮੈਂ।
ਹਾਂ, ਚੱਲ ਵਧੀਆ ਕਰੇ।
ਹਾਂ,
ਉਹ ਵੀ ਉਹ ਨਹੀਂ ਆਈ ਭੈਣਾਂ ਆਈਆਂ ਲੁਧਿਆਣੇ ਵਾਲੇ?
ਨਹੀਂ, ਉਹ ਨਾ ਅਹ, ਉਹਨੂੰ ਵਿਚਾਰੀ ਨੂੰ ਕੱਲ ਫੋਨ ਕਰਿਆ ਜਦ ਅਸੀਂ, ਉਹ ਕਹਿੰਦੀ ਮੇਰੀ ਭਾਣਜੀ ਦੇ ਵੀ ਪਾਠ ਆ ਸੁਖਮਨੀ ਸਾਹਿਬ ਦਾ, ਵੀ ਮੈਂ ਉੱਥੇ ਜਾਣਾ।
ਹਾਂ, ਅੱਛਾ।
ਮੈਂ ਤਾਂ ਸਗੋਂ ਕਹਿੰਦੀ ਜੈਸਮੀਨ ਗਿਫਟ ਲੈ ਕੇ ਰੱਖਿਆ ਹੋਇਆ ਤਾ ਵੀ ਮੇਰੀ ਹੁਣ ਬਹੁਤ ਜ਼ਿਆਦਾ ਮਜਬੂਰੀ ਆ, ਵੀ ਮੈਂ ਜੈਸਮੀਨ ਦੇ ਸਹੁਰੇ ਜਾ ਕੇ ਆਉਂਗੀ, ਨਾਲੇ ਕਹਿੰਦੀ ਇੱਕ ਦੋ ਦਿਨ ਪਹਿਲਾਂ ਮੈਂ ਉਰੇ ਜਿਹੜੀ ਆਪਾਂ ਲੋਹੜੀ ਮਨਾਉਂਦੇ ਆ ਵੀ ਉੱਥੇ ਇੱਕ ਦੋ ਦਿਨ ਪਹਿਲਾਂ ਆਉਂਗੀ।
ਹਾਂ ਹਾਂ, ਮ- ਮਜਬੂਰੀ ਹੈ, ਹਾਂ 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 ਹਾਂ, ਪਹਿਲਾਂ ਆਉਂਗੀ। ਅੱਛਾ ਅੱਛਾ, ਚੱਲ ਕੋਈ ਨੀ,
ਮੈਂ ਕਿਹਾ ਚੱਲ ਕੋਈ ਨੀ।
ਹੁਣ ਸ਼ਹੀਦੀ ਜੋੜ ਮੇਲੇ ਵੀ ਸ਼ੁਰੂ ਹੋ ਰਹੇ ਆ ਨਾ।
ਕੋਈ ਨੀ। ਹਾਂ ਹਾਂ ਹਾਂ,
ਵਾਹਿਗੁਰੂ, ਹੁਣ ਠੰਡ ਦੇਖਿਓ ਹੋਰ ਪੱਟੇ ਚੱਕਣੇ ਆ। ਹੁਣ ਤਾਂ ਥੋੜੀ ਜਿਹੀ ਧੁੱਪ ਦਿਖ ਵੀ ਗਈ, ਹੁਣ ਧੁੱਪ ਦਿਖਣੀ ਹੋਈ ਨਹੀਂ,
ਸੱਚੀ ਗੱਲ ਆ, ਹੁਣ ਤਾਂ ਭਾਈ ਮਹਾਰਾਜ ਵਾਸਤੇ ਵੀ ਫਿਰ ਵੀ ਕੱਢੀ ਜਾਵੇ।
ਹੁਣ ਤਾਂ ਦਿਖਣੀ ਹੋਣੀ ਮਹਾਰਾਜ। ਚਲੋ ਅਹ ਸ਼ਹੀਦੀ ਦਿਨ ਸ਼ੁਰੂ ਹੁੰਦੇ ਆ ਮਹਾਰਾਜ।
ਹੂੰ,
ਕੁਰਬਾਨੀਆਂ ਉਹਨਾਂ ਦੀਆਂ ਵੀ।
ਹਾਂ, ਕੁਰਬਾਨੀਆਂ।
ਹੁਣ ਕਿੰਨੇ ਚਿਰ ਦੀ ਛੁੱਟੀ ਮਿਲੀ ਹੈ?
ਮੈਨੂੰ ਇੱਕ ਦਿਨ ਦੀ,
ਹੂੰ
ਇੱਕ ਮਹੀਨਾ ਕਹੇਗਾ।
ਇੱਕ ਮਹੀਨੇ ਦੀ। ਆ ਕੋਈ ਨਹੀਂ, ਪਿੱਛੇ ਵੀ ਦੇਖਣਾ ਆਪਾਂ। ਦੇਖੋ ਮੇਰੀ ਗੱਲ ਸੁਣੋ, ਅਸੀਂ ਤੁਹਾਨੂੰ ਨਹੀਂ ਦੇਖਦੇ, ਤੁਸੀਂ ਵੀ ਤਾਂ ਕੰਮ ਕਰਦੇ ਫਿਰਦੇ ਆਏ ਹਨਾ।
ਹਾਂ ਹੂੰ
ਹੁਣ ਇਹ ਤਾਂ ਹੈ ਨਹੀਂ ਵੀ ਇੱਥੇ ਹੀ ਰਹਿਣਾ, ਹੁਣ ਉੱਥੇ ਵੀ ਥੋੜਾ ਜਿਹਾ ਮੈਚਿਓਰ ਹੋਣਾ ਪੈਣਾ, ਜਿਵੇਂ ਕਿ ਕਹਿੰਦੇ ਆ ਪਾਪਾ ਵੀ ਥੋੜੀ ਜਿਹੀ ਦਿਮਾਗ ਤੋਂ ਕੰਮ ਲੈਣਾ ਪੈਣਾ, ਥੋੜੀ ਜਿਹੀ ਅਕਲ।
ਹੂੰ
ਜੈਸਮੀਨ, ਪਾਪਾ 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 ਨਾ ਕਰੀ ਜਾਇਆ ਕਰ, ਮੇਰੀ ਗੱਲ ਵੀ ਮੰਨ। ਹਰੇਕ ਗੱਲ 'ਚ ਪਾਪਾ ਐਂ ਕਹਿੰਦੇ ਆ, ਪਾਪਾ ਐਂ ਕਹਿੰਦੇ ਆ।
ਯਾਰ ਉਹਨਾਂ ਨਾਲ ਹੀ ਅਸੀਂ, ਆਪਣੇ ਪਿਓ ਨਾਲ ਅਸੀਂ ਲਲਕਾਰ ਕੇ ਕਹਿੰਦੇ ਆ, ਸਾਨੂੰ ਅੱਜ ਲੋੜ ਪੈ ਜਾਵੇ ਰਾਤ ਨੂੰ ਜਦੇ ਆ ਜਾਊਗਾ।
ਹਾਂ
ਹਾਂ ਭਾਈ ਦੱਸੋ, ਤੁਹਾਨੂੰ ਰਾਤ ਨੂੰ ਲੋ- ਤੁਹਾਡੀ ਲੋੜ ਪੈ ਜਾਵੇ ਜਦੇ ਪਾਪਾ ਨੂੰ ਕਹੋਗੇ, ਹਾਂ ਮੈਂ ਤੇਰੇ ਪਾਪਾ ਨੂੰ ਪੁੱਛ ਕੇ ਦੱਸਦੀ ਹਾਂ, ਹਾਂ ਤੇਰੇ ਪਾਪਾ ਨੂੰ ਪੁੱਛ ਕੇ ਦੱਸਦੀ ਹਾਂ।
ਕਰਨੀ ਆ।
ਤਾਂ ਕਰਕੇ
ਰੂੜਾ ਵੱਢਦਾ ਖੇਤਾਂ 'ਚ।
ਹੂੰ
ਸਾਨੂੰ ਟੈਨਸ਼ਨ ਨਹੀਂ ਸਾਡੇ ਬਾਪ ਹੁੰਦਿਆਂ ਨੂੰ, ਠੀਕ ਨਹੀਂ ਆਂਟੀ?
ਇਹ ਤਾਂ ਹੈ
ਚਾਹੇ ਅਸੀਂ, ਮੈਨੂੰ ਇੰਨਾ ਪਤਾ ਜੇ ਅਸੀਂ ਵੀ ਗਲਤ ਹੋਵਾਂਗੇ ਸਾਨੂੰ ਗਾਲਾਂ ਕੱਢ ਕੇ ਸਾਡਾ ਸੋਲਿਊਸ਼ਨ ਵੀ ਕਰ ਦੂੰਗਾ, ਹੁਣ ਐਂ ਕਰ ਲੋ।
ਹੂੰ
ਪਹਿਲਾਂ ਤਾਂ ਗਾਲਾਂ ਕੱਢੂਗਾ, ਐਂ ਕਰਿਆ ਕਰ ਤੇ ਤੁਹਾਡਾ ਦਿਮਾਗ ਕਿੱਥੇ ਤਾ, ਫਿਰ ਕਹਾਂ ਹੁਣ ਚੱਲ ਹੁਣ ਗਲਤੀ ਹੋ ਗਈ, ਅਗਲੀ ਵਾਰ ਨੂੰ ਹੋਵੇ ਨਾ, ਹੁਣ ਐਂ ਕਰ ਲੋ।
ਹਾਂ ਕਿੱਥੇ
ਫਿਰ ਆਹ ਚੀਜ਼ ਹੁੰਦੀ ਆ।
ਹੂੰ
ਇੱਧਰ ਕੋਈ ਗਲਤੀ ਹੋਈ ਮਿਹਣੇ ਹੀ ਦੇਈ ਜਾਣੇ, ਤੁਸੀਂ ਐਂ ਕਰਤਾ, ਤੁਸੀਂ ਐਂ ਕਰਤਾ, ਤੁਸੀਂ ਐਂ ਕਰਤਾ, ਆਈ ਚੱਲੀ ਜਾਂਦਾ ਇੱਥੇ। ਇਹ ਤਾਂ ਮਾਸੀ ਨੂੰ ਫੋਨ ਜਾਂਦਾ ਹੁੰਦਾ ਬਾਹਰ, ਮਾਸੀ ਕਹਿੰਦੀ ਹੁੰਦੀ ਭਾਈ ਮੈਂ ਕਿਆ ਕਰਾਂ, ਮੈਂ ਤਾਂ ਆਪ ਤੰਗ ਆ, ਮੈਂ ਤਾਂ ਆਪ ਦੁਖੀ ਆ, ਮੈਂ ਕਿਹਨੂੰ ਕਹਾਂ। ਮਾਸੀ ਇੱਕੋ ਡਾਇਲੋਗ ਹੁੰਦਾ ਮਾਸੀ ਦਾ, ਹਨਾ ਮਾਸੀ?
ਹਾਂ, ਇਹਨੂੰ ਸਮਝਾਈਏ।
ਕਿਹਨੂੰ ਸਮਝਾਈਏ? ਤੇ ਮੈਂ ਤਾਂ ਬੈਠੀ ਆ ਪੱਥ ਪੱਤਰਾਂ ਦੇ ਬਾਹਰ,
ਕਿਹਨੂੰ ਸਮਝ,
ਮੈਂ ਤਾਂ ਕੁਝ ਨਹੀਂ ਕਰ ਸਕਦੀ।
ਕੁਝ ਨਹੀਂ ਕਰ ਸਕਦੀ।
ਹਾਂ,
ਨਾਨੀ ਨੂੰ ਕਹੀਏ ਨਾਨੀ ਨੂੰ ਹੱਸ ਕੇ ਸਾਰ ਦਿੰਦੀ ਆ ਮੰਮੀ। ਬਸ ਇੱਕ ਪਾਪਾ ਹੀ ਆ ਜਿਹੜੀ ਪਾਪਾ ਨੂੰ ਮਾੜੀ ਮੋਟੀ ਲੱਗ ਕਹਿ ਦਿੰਦੇ ਹੁੰਦੇ ਆ। ਇੱਧਰ ਉਹਦੇ ਪਰ ਵੀ ਚੜਾਈ ਹੋ ਜਾਂਦੀ ਪਾਪਾ ਪਰ, ਫਿਰ ਨਿਆਣੇ ਦਾ ਸਾਥ ਦਿੰਦਾ, ਆਏ ਨੀ ਉਹ ਨੀ ਗਲਤ ਨੂੰ ਵੀ ਦੇਈ ਜਾਂਦਾ, ਆਏ ਨੀ ਹੁਣ ਹੁਣ ਤਾਂ ਦੇਣਾ ਹੀ ਆ ਵਿਚਾਰਾ ਭਗਤ ਬੰਦਾ ਸਾਡਾ ਪਾਪਾ।
ਭਗਤ ਮਾਸੀ ਨੂੰ ਪੁੱਛ ਕੇ ਦੇਖ, ਭਗਤ ਕਿਆ ਹੈ।
ਭਗਤੇ ਆ।
ਔਰ ਅੱਛਾ ਅੱਛਾ, ਮੋਰ ਨਹੀਂ ਬੋਲੀ।
ਹਾਂ, ਕੀ ਵੀ ਮੋਰ ਨਹੀਂ ਬੋਲੀ।
ਮੋਰ ਨੀ ਬੋਲੀ ਕਹਿੰਦੇ,
ਗੱਲਾਂ ਦੀ
ਮੋਰ ਨੀ ਬੋਲੀ।
ਭੌਂਕਦੇ ਆ।
ਸਾਨੂੰ ਤਾਂ ਕਦੇ ਕੋਈ ਮਾੜਾ ਚੰਗਾ ਕਿਹਾ ਨਹੀਂ ਹਨਾ,
ਕਿਹਾ ਨੀ। ਹਾਂ
ਹੂੰ
ਅਸੀਂ ਕਾਹਤੇ ਕਹੀਏ?
ਹਾਂ ਹੂੰ ਹਾਂ।
ਹੂੰ
ਤੁਹਾਡੀ ਆਪਸ ਦੀ ਲੜਾਈ ਆ, ਉਹ ਤਾਂ ਵੱਖਰੀ ਗੱਲ ਹਨਾ ਵੀ, ਉਹ ਅਸੀਂ ਕਹਿ ਨਹੀਂ ਸਕਦੇ ਕੁਛ।
ਲੜਾਈ ਉਹ ਤਾਂ ਅਸੀਂ ਮਿਟਾ ਨਹੀਂ ਸਕਦੇ, ਉਹ ਮਿਟਾ ਨਹੀਂ ਸਕਦੇ।
ਹੂੰ ਨਾਲੇ ਮਾਸੀ ਪਾਪਾ ਨੂੰ ਬਾਪ ਮੰਨਦੀ ਹੈ, ਤਾਂ ਮਾਸੀ ਨੂੰ ਵੀ ਪਤਾ ਬਾਪ ਸੌ ਪ੍ਰਕਾਰ ਦੀ ਗਾਲਾਂ ਕੱਢ ਦਿੰਦਾ ਪਰ ਪਿਆਰ ਵੀ ਕਰਦਾ,
ਹਾਂ,
ਹੂੰ
ਸਹੀ ਗੱਲ ਆ।
ਇਹ ਮਾਸੀ ਨੂੰ ਵੀ ਪਤਾ।
ਹੂੰ।
ਹਾਂ, ਉਹ ਥੋੜੀ ਜਿਹੀ ਮੰਮੀ ਹੋਆ ਜਿਹੜਾ ਪਾਰਾ ਹਾਈ ਕਰ ਲੈਂਦੀ ਹੈ, ਬਸ ਸੁਣਦੀ ਨਹੀਂ ਕਿਸੇ ਦੀ।
ਮੰਮੀ ਹਰੇਕ ਪਾਸੇ ਦੁਖਦੀ ਹੈ।
ਮੰਮੀ ਦੁਖਦੀ ਨਹੀਂ ਹੈਗੀ, ਮੰਮੀ ਨਾ ਬੇਬੇ ਨਾਲ ਪਿਆਰ ਸਾਡਾ
ਨਹੀਂ, ਆਏ ਤਾਂ ਤੇਰੇ ਨਾਲ ਹੀ ਆ ਭਾਈ ਅਸੀਂ ਵੀ।
ਹਾਂ
ਸੋਹਣੀਏ, ਤਾਂ ਹੀ ਤਾਂ ਬੇਬੇ ਨਾਲ ਪਿਆਰ ਸਾਡਾ ਸੋਹਣੀਏ।
ਜਿੱਦਣ ਮੈਂ ਦੁਨੀਆ ਤੇ ਚਲ ਗਈ ਨਾ ਮਾਸੀ
ਮੰਮੀ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਹੈਗੀਆਂ, ਠੀਕ ਹੈ, ਜਾਣੇ ਜੁਣੇ ਵਾਲੀਆਂ।
ਚੱਲਣੀ ਕਿਹਨੇ ਤੇਰੇ ਨਾਲ ਹੀ ਰਹੇ ਆ ਭਾਈ, ਹਨਾ।
ਅਸੀਂ ਉਹ ਚੱਲ ਜਾਂਦੇ ਆ, ਪਹਿਲਾਂ ਤੂੰ ਜਾਣ ਜਾਣ ਵਾਲੀਆਂ ਗੱਲਾਂ ਨਾ ਕਰ,
ਮਾਸੀ ਮਾਸੀ ਨੇ ਮਨ ਚ ਨਹੀਂ ਹੈਗਾ ਨਾ ਮੇਰੇ ਕਰਕੇ ਆਉਂਦੀ ਹੈ, ਪਤਾ ਨਹੀਂ ਮਾੜੀ ਪਈ, ਪਤਾ ਨਹੀਂ ਚੰਗੀ।
ਹੂੰ।
ਆ ਮਰਨ ਮਰਾਉਣ ਵਾਲੀਆਂ ਗੱਲਾਂ ਨਾ ਕਰੋ। ਜਿਹਨੇ ਜਦ ਜਾਣਾ ਚਲੇ ਜਾਣਾ, ਕਿਸੇ ਦੇ ਹੱਥ ਨਹੀਂ ਹੈਗਾ। ਕਿਉਂ ਬਈ ਆਂਟੀ? ਕਿਸੇ ਨੇ ਕੁਝ ਕਰ ਲੈਣਾ ਵੀ ਹਾਂ ਵੀ ਤਾਂ ਅੱਜ ਮਰ ਜਾਵਾਂ ਮੈਂ, ਕੱਲ ਨੂੰ ਮਰ ਜਾਵਾਂ, ਜਦ ਮਾਲਕ ਨੇ ਲੈ ਕੇ ਜਾਣੇ ਲੈ ਜਾਣੇ।
ਕਾਹਨੂੰ ਜਿੱਦਣ ਮਰਨਾ ਉਦਣ ਕਿਹੜੇ ਕਿਸੇ ਨੇ ਪੁੱਛਣਾ, ਜਿੱਦਣ ਆ ਲੱਗਣੀ ਆ ਬਾਈ।
ਹਾਂ ਹੂੰ ਇੱਧਰ ਤਾਂ ਦੇਖ ਲਓ ਬੰਦਾ।
ਜਾਣਾ ਹੀ ਪੈਂਦਾ।
ਇੱਕ ਮੋਰ ਨੂੰ ਜਾਂਦੀ ਦੇਖੀ।
ਆਏ ਹਾਏ, ਅੱਜ ਤੂੰ ਕਿੱਥੇ ਚੱਲੀ ਐ ਮੋਰਨੀ ਬਣ ਕੇ,
ਹਾਂ,
ਇਹਦਾ ਨਾ ਪਤਾ ਨਹੀਂ ਹੱਥਾਂ ਤੇ ਸਰਫ ਬਹੁਤ ਲੜਦਾ।
ਮੋਰਨੀ ਬਣ ਕੇ। ਓਹੋ
ਮੈਂ ਖੜ ਕੇ ਬਣਾਈ ਆਉਣੀ।
ਹੂੰ ਹੱਟੀ ਲਾ।
ਗਲਵਜ਼ ਪਾ ਕੇ ਧੋਇਆ ਕਰ।
ਪਤਾ ਨਹੀਂ, ਬਹੁਤ ਲੜਦਾ।
ਮੈਂ ਸਮਝ ਗਈ ਇਹ ਕਾਤੇ ਨਾਲ। ਉਹਦੇ ਵਿੱਚ ਡਬਲ ਕੰਮ ਹੋਇਆ ਵਾ, ਡਬਲ ਆਏ ਹੋਇਆ ਵਾ। ਪਹਿਲਾਂ ਕਿਸੇ ਨੇ ਵਿੱਚ ਆ ਔਰ ਨਾਲ ਉਹਦੇ ਗੇਰਿਆ ਨਹੀਂ ਉਹ
ਐਨੇ ਬਣਾਇਆ ਤਾ।
ਕਿਆ
ਦੂਸਰਾ ਪਾਊਡਰ, ਵਿੱਚ
ਲੀਸਾ ਪੋਲ,
ਲੜਦਾ ਹੀ ਬਹੁਤ ਆ।
ਲਿਫਾਫਾ ਹੀ ਪਿਆ ਤਾ ਪਾਊਡਰ ਦਾ, ਉਹ ਸਾਰਾ ਗਿੱਲਾ ਹੋ ਕੇ ਮਿਕਸ ਹੋ ਗਿਆ।
ਭਾਂਡੇ ਮੈਂ ਮਸੀਂ ਮਾਂਜੇ ਨੇ, ਸਵੇਰੇ ਦੋ
ਉਹ ਤੇਜ਼ ਹੁੰਦਾ ਨਾ ਥੋੜਾ ਜਿਹਾ।
ਲੀਸਾ ਪੋਲ,
ਵਾਰ ਮਸੀਂ ਮਾਂਜੇ ਰੋ ਰੋ।
ਤੇ ਮੈਨੂੰ ਕਹਿੰਦਾ ਪਤਾ ਹੀ ਨਾ ਨਹੀਂ ਆਹ।
ਹਾਂ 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 ਹਾਂ, ਇਹਨੂੰ ਥੋੜਾ ਪਤਾ ਤਾਂ ਤਾਂ ਆਪ
ਗਲਵਜ਼ ਲੈ ਲੈ।
ਇਹ ਅੜੀਏ ਮੈਂ ਵੀ ਤਾਂ ਮਾਂਜਦੀ ਰਹੀ ਆ ਉਹਦੇ ਨਾਲ।
ਕਰਨਾ ਤਾ। ਨਾ ਹੁਣ ਦੁਬਾਰਾ ਰਲਿਆ ਉਹ, ਉਹ ਖਾਲੀ ਦੇ ਵਿੱਚ ਗਿਰ ਗਿਆ, ਉਹ ਜਮਾ ਹੋਈ ਗਿਆ।
ਅੱਛਾ। ਹਾਂ।
ਉਹ ਜਿਕਣਾ ਦੂਆ ਸਮਾਨ ਪਾਇਆ, ਦੁਬਾਰਾ ਪਾਣੀ ਪਾਇਆ, ਉਹ ਜਮਾ ਹੋ ਕੇ ਉਹਦੇ ਵਿੱਚੋਂ ਫਿਰ ਉਹੀ ਹੋ ਗਿਆ,
ਲੀਸਾ ਪੋਲ ਦੀ ਗੱਲ ਕਰਦੇ ਆ ਜੀ।
ਹੂੰ।
ਰਲ ਗਿਆ ਸਾਰਾ। ਜਦ ਹੁਣ ਸਾਫ਼ ਕਰਦੇ ਹੋ ਹੱਥਾਂ ਨੂੰ ਲੜਨਾ ਉਹ, ਕਿਉਂਕਿ ਹੌਲੀ ਹੌਲੀ ਜਾਏਗਾ ਹੱਥਾਂ ਤੇ।
ਤੂੰ ਮਾਂਜੀ ਟਾਲੀ ਲੱਗਣੀ।
ਨਾ
ਕੱਲ ਜੀ ਸੰਦੀਪ ਸਾਡੀ ਫੇਰ ਕਰਕੇ ਫਲਾਈ ਹੋ ਗਈ ਤੀ ਇੱਥੇ।
ਹੋ ਗਈ ਤੀ।
ਹਾਂ,
ਅੱਛਾ।
ਫੇਰ ਗਿਰ ਲਈ ਬਾਈ। ਕੱਲ ਕਿੱਦਾਂ ਹੋਈ?
ਕੱਲ ਬਸ ਸ਼ੁਭਰੀ ਤੋਂ ਲਈ ਜਾਂਦੀ ਸੀ।
ਹਾਂ,
ਹੂੰ,
ਹਾਂ, ਇੱਥੇ ਪੈਰ ਜਿਹਾ ਤਿਲਕ ਗਿਆ, ਪਾਣੀ।
ਪਾਣੀ ਹੋਣਾ। ਹਾਂ
ਚੱਲ ਬਚਾਓਗਾ। ਪਤਾ ਨੀ ਕਿ ਮਾਸੀ ਉਗਰੀ ਜਾਂਦੀ ਆ ਸਾਨੂੰ ਤਾਂ ਹਲੇ ਮੰਮੀ ਨੇ ਕਿਹਾ ਅੰਨੇ ਆ ਤੁਸੀਂ, ਤੁਹਾਡੀ ਅੱਖਾਂ ਨਹੀਂ ਹੈਗੀਆਂ ਹੈ, ਨੱਕ ਬੁੱਲ ਬਣਾ
ਹਾਂ।
ਉਹਨੂੰ ਵੀ ਗਾਲਾਂ ਕੱਢਦੀ ਆ ਮੈਂ, ਆਈ ਜੀ ਕਰ ਲਈ।
ਲੋ। ਇਹ ਮਾਸੀ ਤੂੰ ਗਿਰ ਗਈ ਤੇ ਦੱਸਿਆ ਹੀ ਨਹੀਂ ਤਾਂ।
ਉਹ ਤਾਂ ਮੈਂ ਉਂ ਗਿਰ ਗਈ ਤੀ।
ਇਹਦਾ ਕਰਕੇ ਫਲਾਈ ਆਈ ਸੀ।
ਨਹੀਂ, ਮੈਂ ਰੀਤ ਨੂੰ ਲੈ ਕੇ ਨਲਾ ਕੇ ਨਿਕਲਦੀ ਸੀ ਬਾਥਰੂਮ ਚੋਂ, ਉਹ ਕੱਪੜੇ ਰੱਖਣ ਲੱਗੀ ਮਸ਼ੀਨ 'ਚ, ਪੈਰ ਤਿਲਕ ਕੇ ਥੱਲੇ ਵੱਜਿਆ ਗੋਡਾ।
ਉਹ ਪੈਰ ਤਿਲਕ ਗਿਆ ਹੁਣ। ਪਾਣੀ ਪੂਣੀ ਹੋਣਾ ਤਾਂ ਹੀ ਗਿਰ ਤਿਲਕੀ।
ਆਹ ਹਸਰੀਤ
ਖੜੀ ਤਾਂ ਕਿਆ ਕਰਨਾ ਹੈ।
ਖੜੀ ਕਿਆ ਗਿਰੂਗੀ ਤਾਂ ਹੀ ਚੱਕੂਗੀ ਮੈਂ। ਇਹ ਤਾਂ ਮੈਂ ਤਾਂ ਰਸੋਈ ਚ ਸੀ, ਗਿਰ ਗੁਰ ਕੇ ਅੰਦਰ ਜਾ
ਗਿਰ ਗਿਆ।
ਹਾਕਾ ਸੁਣਦੇ ਆ ਇਹ।
ਕੇ ਗਈ।
ਹੂੰ।
ਇਹਨਾਂ ਬੋਲਾ ਕੋਈ ਮਰ ਜਾਵੇ ਬਾਹਰ।
ਕਹਿੰਦੀ ਕਹਿੰਦੀ
ਇੱਕੋ ਲਫ਼ਜ਼ ਹੁੰਦਾ ਨਾ, ਇਹ ਮੈਂ ਇਹ ਲੈ ਮੈਂ ਗਿ-
ਵੇਖ ਗਈ।
ਲੈ ਸ਼ੌਂਕ ਨੂੰ ਕਹਿੰਦੀ ਮੈਂ ਜੇ ਗਈ ਤਾਂ ਹੀ।
ਇਹ ਦੇਖ ਮੈਂ ਤਾਂ ਇਹ ਤਾਂ ਗਿਰ ਗਈ, ਇਹ ਮੈਂ ਤਾਂ ਗਿਰ ਗਈ।
ਆ ਮੈਂ ਵੀ ਆਖੜੀ ਕਰਦੀ ਸੀ ਸੰਦੀਪ। ਸੰਦੀਪ, ਮੈਂ ਵੀ ਬਹੁਤ ਗਿਰਦੀ ਸੀ, ਮੈਂ ਗਿਰ ਗੁਰ ਕੇ ਖੜਾ ਆ ਲਾ, ਮੈਂ ਤਾਂ ਗਿਰ ਗਈ।
ਹੂੰ,
ਆਇਓ ਕਹਿੰਦੀ ਆ ਇਹ ਇਹ ਲੈ ਮੈਂ ਤਾਂ ਗਿਰ ਗਈ।
ਹੋਰ ਮੈਂ ਵੀ ਬਹੁਤ ਗਿਰਦੀ ਸੀ, ਗਿਰਦੀ ਆ। ਜਿੱਥੇ ਗਏ ਉੱਥੇ ਹੀ ਗਿਰ ਜਾਂਦੀ ਆ।
ਹਾਂ,
ਕਹਿੰਦੇ ਮੈਂ ਗਿਰ ਗਈ, ਹਾਲ ਆ ਗਿਰ ਗਈ।
ਕੀ ਹੋ ਗਿਆ?
ਚੁੱਪੇ ਲੈ ਕੇ ਮੂੰਹ ਤੇ ਪਾਤਾ ਆਈ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਘੁੰਮੇ ਆਈ।
ਹਾਂ,
ਖੁਸ਼ ਹੈ, ਹੈਪੀ ਹੈ? ਓਕੇ, it's ਆਲਰਾਈਟ।
happy ਠੰਡ ਵੀ ਲੱਗੀ ਹੋਣੀ ਹੈ, ਹੈਪੀ ਨੇ ਤਾਂ ਹੀ ਜਾਕਟ ਖਲਾ ਲਈ ਆਪੀ ਤੇ।
ਹਾਂ ਹਾਂ,
ਜੀ ਲੱਗ ਗਿਆ ਹੈ।
ਹੁਣ ਸਬਜ਼ੀ ਸੁਬਜੀ ਨਹੀਂ, ਹੁਣ ਸਬਜ਼ੀ ਸੁਬਜੀ ਕਿਆ ਬਣਾਉਣੀ ਆ?
ਨਹੀਂ, ਬੂਬੂ ਲੈ ਲੂਗੀ।
ਮੈਨੂੰ ਦੇ ਦੇ ਇੱਕ ਪਲੀਜ਼, ਮੈਨੂੰ ਦੇ ਦੇ ਇੱਕ
ਉਧਰ ਦੇ ਦੇ
ਕਿਹੜਾ ਉਹ ਤਾਂ ਇਹਨੂੰ ਵੀ ਕੈਂਡੀ ਦਾ ਬਹੁਤ ਸ਼ੌਂਕ ਹੈ ਨਾ।
ਪਲੀਜ਼, ਜਿਹੜਾ ਮਰਜ਼ੀ ਦੇ ਦੇ। Thank you.
ਬਹੁਤ।
ਔਰੇਂਜ, ਮੇਰੇ ਕੋ ਔਰੇਂਜ ਦੇ ਦਿੱਤਾ
ਹਮ, ਠਹਿਰ ਕੇ ਲੈ ਲੂੰਗੀ ਚਾਹ ਪੀ।
ਤੁਸੀਂ ਸ਼ੋਰ ਹੋ? ਤੁਸੀਂ ਲੈਣਾ? ਨਾ।
ਆ ਸਬਜ਼ੀ ਕਿਆ ਬਣਾਉਣੀ ਹੈ ਯਾਰ?
ਮਾਹਾਂ ਦੀ ਦਾਲ ਬਣਾਉਣ ਲੱਗਿਆ ਸਿੰਪਲ, ਜਿਹੜੀ ਸਾਡੀ ਕਿਰਨਾ ਖਾਂਦੀ ਆ।
ਜਿਹੜੇ ਡੋਲੀਆਂ ਆਈਆਂ ਸਹੁਰੇ ਦੇ ਕਰਕੇ ਅਸੀਂ ਤਾਂ ਉੱਥੇ ਦੋਨੋਂ
ਸਤਿ ਸ੍ਰੀ ਅਕਾਲ ਜੀ।
Why are you smile?
ਲੈ ਕਹਿ ਨਹੀਂ ਡੌਲੀਆਂ ਹੀ ਬੜੀਆਂ ਮਰ ਜਾਣੀਆਂ।
ਮੈਨੂੰ ਵਧੀਆ ਲੱਗਦਾ ਹੈ। ਇੰਨੇ ਇੰਨੇ ਕੇ ਛੋਟੇ ਛੋਟੇ ਡੋਲੀਆਂ।
ਉਹਨਾਂ ਨੇ ਆਪਣੀ ਨੋਹ ਜੋਗੀ ਉਹ ਪਾਈ ਆ।
ਸਾਨੂੰ ਤਾਂ ਸਬਜ਼ੀ ਪਾ ਦਿੰਦੇ ਤੁਸੀਂ।
ਤੁਸੀਂ ਕਹਿ ਦੇਣਾ ਤਾਂ ਉਹਨਾਂ ਨੇ ਪਾ ਦੇਣੀ ਸੀ।
ਆ ਦੇਖੀ ਕਹਿੰਦੀ ਕੀ ਆ।
ਚੱਲ ਆਪ ਕਰਨ ਔਰ ਜੱਪੀ ਜੱਪੀ ਕਿੱਥੇ ਆ?
ਨਾ ਸਾਗ ਪਿਆ ਜਾਸਮੀਨ, ਦਾਲ ਬਹੁਤ ਸੋਹਣੀ ਬਣਾ ਲਈ ਮੈਂ।
ਮਜ਼ਾਕ ਕਰਦੀ ਮੈਂ ਤਾਂ, ਕਿਤੇ ਸੀਰੀਅਸ ਨਾ ਲੈ ਜਿਓ।
ਕਰਨ ਵੀ ਇੱਥੇ ਹੋਊ। ਪੁੱਤ ਜੈਕਟ ਪਾ ਲੈ, ਠੰਡ ਆ।
ਨਾ ਨਾ, ਆਈ ਨਹੀਂ ਲੈਂਦੇ ਉਹ।
ਇਹ ਜਾਸਮੀਨ ਤੇਰਾ ਜੀ ਨਹੀਂ ਲੱਗਦਾ, ਤੇਰਾ ਮੂੰਹ ਜਿਹਾ ਕਾਤੇ ਉਤਰਿਆ ਹੋਇਆ।
ਜੀ ਨੀ ਲੱਗਦਾ ਇਹਦਾ।
ਮੈਂ ਜੀਰੀ ਦੀ ਗੱਲ, ਮੇਰੀ ਨਾ ਛਾਤੀ ਪਰ ਬਲਗਮ ਜੀ ਜੰਮ ਗਈ, ਮੈਨੂੰ ਖੰਘ ਨਹੀਂ ਆਉਂਦੀ, ਮੈਨੂੰ ਇੱਕ ਖੁੱਲ ਕੇ ਖੰਘ ਆ ਜਾਵੇ।
ਫਿਰ ਐਂ ਕਰ ਪੁੱਤ, ਗਰਮ ਪਾਣੀ ਲਵੋ।
ਮੈਂ ਤਾਂ ਰਜਾਈ ਚੱਕ ਕੇ ਸੌਣ ਲੱਗੀ ਬਸ, ਕੰਮ ਕਰੋ ਆਪਣੇ ਨਾ ਕਰੋ।
ਲੈ ਤੈਨੂੰ ਕਿਹੜਾ ਸੀ ਕੰਮ ਕਰਨ, ਸਾਡੇ ਚ ਬਹਿ ਜਾ ਬਸ।
ਮੈਂ ਸੌਣਾ, ਮੇਰੇ ਭਾਈਆਂ ਨੇ ਆਉਣਾ, ਇੱਕ ਮੇਰੇ ਅਮਨੇ ਚਾਚੇ ਨੇ ਆਉਣਾ, ਇੱਕ ਮੇਰੇ ਮਹਿਕ ਨੇ ਆਉਣਾ। ਮੈਨੂੰ ਕੰਮ ਬਹੁਤ ਆ, ਉਹਨਾਂ ਦੇ ਫੋਨ ਆਉਂਦੇ ਵੀ ਅਸੀਂ ਆ ਜਾਣਾ।
ਫਿਰ ਉਹ ਵੀ ਤਾਂ ਤੈਨੂੰ ਠਾਲ ਕੇ ਮਿਲਣਗੇ, ਤੂੰ ਸੌਂ ਕੇ ਮਿਲੂਗੀ ਔਰ ਉਹਨਾਂ ਨੂੰ।
ਮੈਂ ਬੈੱਡ ਪਰ ਪਈਆਂ ਨੇ ਮਿਲਣਾ ਉਹਨਾਂ ਨੂੰ, ਅਸੀਂ ਆ ਗਏ।
ਉਹਨੇ ਕਹਿਣਾ ਹਾਏ ਸਾਡੀ ਕੁੜੀ ਤਾਂ ਬਿਮਾਰ ਸੀ,
ਹੂੰ
ਸਹੁਰਿਆਂ ਤੋਂ ਆ ਕੇ ਕੁੜੀ ਪੇਕਿਆਂ ਚ ਬਿਮਾਰ ਹੋ ਗਈ।
ਨਹੀਂ, ਖੰਘ ਪਤਾ ਨਹੀਂ ਕਿਆ ਹੋ ਗਿਆ, ਇੱਕ ਲੱਖ ਤੇ ਛਾਤੀ ਜਾਮ ਹੋ ਗਈ, ਨਾਲੇ ਕੋਟੀ ਪਾਈ ਵੀ ਥੱਲੇ ਇਨਰ ਵੀ ਪਾਇਆ ਵਾ, ਫੇਰ ਵੀ ਹਵਾ ਲੱਗ ਗਈ, ਪਤਾ ਨਹੀਂ ਕਿਆ ਚੱਕਰ ਆ, ਹਵਾ ਵੀ ਨਹੀਂ ਲੱਗੀ ਹੈਗੀ, ਜਾਮ ਜੀ ਹੋ ਗਈ, ਖੁੱਲ ਕੇ ਨਹੀਂ ਆ ਰਹੀ ਖੰਘ।
ਆ ਜਿਹੜਾ ਖੋ ਆਹ ਪੈ ਰਿਹਾ ਨਾ ਕੋਰਾ, ਉਹਦੇ ਕਰਕੇ ਹੋ ਰਿਹਾ ਇਹ, ਖਰਾਬ ਕਰਦਾ ਏ।
ਕੋਰਾ। ਇਹ ਖਰਾਬ ਆ, ਇਹ ਖਰਾਬ ਆ। ਇਹਦੇ ਕਰਕੇ
ਹੂੰ
ਕਹਿ ਤਾਂ ਦਿੰਦੇ ਆ ਕੋਰਾ ਖਰਾਬ ਕਰਦਾ ਸਰੀਰ।
ਕੋਰਾ ਖਰਾਬ ਕਰਦਾ, ਹੱਥ ਮੁੜਦੇ ਆ ਸਵੇਰੇ ਕੰਮ ਕਰਦੇ ਤੇ। ਹਾਂ।
ਚਲੋ ਜੀ, ਫਿਰ ਅਸੀਂ ਤੁਹਾਨੂੰ ਥੋੜੇ ਟਾਈਮ ਤੱਕ ਮਿਲਦੇ ਆ।
ਅੱਜ ਸਵੇਰੇ ਵੀ ਠੰਡ ਹੋਊਗੀ।
ਇਹ ਤਾਂ ਹੋ ਗਈ ਹਾਂ।
ਓਕੇ ਜੀ। ਫਿਰ ਹਰੀ ਵਾਲੀ ਆਂਟੀ ਜੀ ਮਿਲ ਕੇ ਚਲੇ ਗਏ, ਫਿਰ ਸ਼ਾਮ ਹੋ ਗਈ ਸੀਗੀ, ਅਗਲਾ ਦਿਨ ਚੜ ਗਿਆ।
ਉਹ ਤੋਂ ਬਾਅਦ ਫੇਰ ਸਵੇਰ ਹੋ ਗਈ।
ਹਾਂ, ਹੁਣ ਅਗਲਾ ਦਿਨ ਚੜ ਗਿਆ।
ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰ ਹੋ ਗਈ ਜੀ ਮੁੜ ਕੇ।
ਹਾਂ,
ਹਾਂ, ਜਿੰਨਾ ਮਰਜ਼ੀ ਮੈਨੂੰ ਕੋਈ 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 ਕੋਥਲੀ ਜਾਣ, ਦੋ ਜਣ ਜੋ ਮਰਜ਼ੀ ਕਹੀ ਜਾਣ, ਪਰ ਇਹ ਰੋਟੀ ਮੇਰੇ ਹੱਥ ਦੀਆਂ ਖਾਂਦੀਆਂ।
ਹਾਏ ਮੈਂ ਮਰ।
ਹਾਏ ਮੈਂ ਮਰ ਜਾਵਾਂ।
ਕਿੰਨਾ ਲੱਕੀ ਆ ਚਾਚਾ, ਦੇਖ ਲਓ ਚਾਚੇ ਦੇ ਹੱਥ 'ਚ ਅੰਨਪੂਰਣਾ, ਚਾਚਾ ਅੰਨਪੂਰਣਾ ਹੈ ਪੂਰਾ ਸੰਪੂਰਨ।
ਚਾਚਾ ਰੋਟੀਆਂ ਬਣਾ ਕੇ ਦਿੰਦਾ ਮੈਨੂੰ।
ਹੂੰ
ਨਹੀਂ ਨਹੀਂ, ਰੋਟੀਆਂ ਕੈੜੀਆਂ ਕੈੜੀਆਂ ਕਰਕੇ ਇਹਨਾਂ ਨੂੰ ਮੈਂ ਛਕਾਉਣਾ ਪ੍ਰਸਾਦਾ, ਵੀ ਜਿਹੜਾ ਇਹਨਾਂ ਦੇ ਜਾੜਾਂ ਜੂੜਾਂ ਜਿਹੜੀਆਂ ਕੱਚੀਆਂ ਪੱਕੀਆਂ ਹੋਣੇ ਪਤਾ ਲੱਗ ਜਾਵੇ ਵੀ ਹੈ ਕਿਤੇ ਨਰਮ ਹੈ ਕਿ
ਚਾਚੇ ਦੇ ਹੱਥ ਦੀ ਸਾਨੂੰ।
ਦੇ ਦੋ ਹੁਣ।
ਗਰਮ ਹੈ। ਚੱਲ ਮੈਂ ਆ ਮੈਂ ਬਾਈ ਨੂੰ ਛੱਡਿਆ ਵਾਂ ਜੀ ਇੱਧਰ।
ਜਾਇਓ ਜਾਇਓ, ਛੱਡਿਓ।
ਆਹ ਮੈਂ ਹੁਣ ਤੁਹਾਡੀਆਂ ਰੋਟੀਆਂ ਰਹਿ ਗਈਆਂ ਜੀ ਕੱਚੀਆਂ ਪੱਕੀਆਂ ਹੋ।
ਪਾਪਾ ਤੁਸੀਂ ਕਿੱਥੇ ਚੱਲੇ?
ਮੈਂ ਪੁੱਤ ਚੰਡੀਗੜ੍ਹ ਨੂੰ ਚੱਲਿਆ।
ਛੇਤੀ ਆ ਜਿਓ, ਜਾਓ।
ਓਕੇ।
ਹਾਂ ਆ ਇੱਧਰ ਤਾਂ ਸੁਣ ਲਓ ਕਿਆ ਕਹਿੰਦੀ, ਕਿਆ ਲਿਆਈ?
ਟੌਰ ਜੱਟ ਦੀ।
ਕਿਆ ਤੈਂ ਵੀ ਜਾਣਾ?
ਹਲ ਮੈਂ ਵੀ ਜਾਣਾ,
ਲੈ
ਮੈਂ ਵੀ ਜਾਊਂਗੀ ਕਹਿੰਦੇ।
ਇਹ ਇਹ ਤਾਂ ਰੋਂਡੀ ਹੈ ਤੇਰੀ ਫਿਰ।
ਛੇਤੀ ਆ ਜੀ।
ਤੂੰ ਜਿੱਦਾਂ ਮੈਨੂੰ ਕਬੂਤਰ ਰੱਖ ਦਿੰਦੀ ਮੇਰੇ ਨਾਲ, ਫਿਰ ਤੂੰ ਮੇਰਾ ਕਿਹਾ ਮੰਨਦੀ ਨਾ, ਤੂੰ ਮੈਨੂੰ ਪਾਰੀ ਦਿੰਦੀ ਹੈ।
ਲੈ ਤੁਰਦੀ ਨੂੰ ਦੇਖ ਲਓ।
ਤੂੰ ਵੀ ਤਿਆਰ ਹੈ?
ਮੈਂ ਵੀ ਤਿਆਰ ਆ ਕਹਿੰਦੀ।
ਪਾਰੀ ਤੇ ਮੈਨੂੰ ਦਿੰਦੀ ਨੂੰ। ਮੈਨੂੰ ਨੀ ਦਿੰਦੀ ਤੇ ਪਾਰੀ ਤੇਰੀ ਮੈਂ ਕਦੀ ਨਹੀਂ।
ਮੈਂ ਵੀ ਦਿੰਦੀ ਆ ਤੈਨੂੰ। ਲਓ ਭਾਈ, ਮਾਸੀ ਦਾ thank you ਕਰਦੇ ਆ, ਮਾਸੀ ਨੇ ਅੱਜ ਮੇਥੇ ਦੀਆਂ ਰੋਟੀਆਂ ਬਣਾ ਕੇ ਖਿਲਾਤੀਆਂ। ਮੇਰਾ ਦਿਲ ਕਰਦਾ ਸੀ ਐਂ ਤਾਂ ਵੀ ਚਲੋ ਉੱਥੇ ਮੰਮੀ ਰਾਂ ਕੋਲ ਵੀ ਬਣ ਜਾਂਦੀਆਂ, ਪਰ ਮਾਲਾਂ ਵਾਲੀ ਮਾਲਾਂ ਵਾਲੀ ਗੱਲ ਆ, ਫੂਲ ਵਾਲੀ ਫੂਲ ਵਾਲੀ ਗੱਲ ਆ। ਮੈਂ ਬਹੁਤ ਲੱਕੀ ਆਂ, ਦੋ ਦੋ ਮਾਮਾ, ਤਿੰਨ ਤਿੰਨ ਮਾਵਾਂ ਦਾ ਪਿਆਰ ਮਿਲਦਾ, ਚਾਰ ਚਾਰ, ਜਠਾਣੀ ਵੀ ਮਾਂ ਵਰਗੀ ਉਹ ਆ, ਚਾਰ ਚਾਰ ਮਾਵਾਂ ਦਾ ਪਿਆਰ ਦੇਖ ਲਓ।
ਕੱਲ ਨੂੰ ਆਪਾਂ ਆਪਣੇ ਜਵਾਈ ਨੂੰ ਆਲੂ ਵਾਲੇ ਪਰੌਂਠੇ ਖਿਲਾ
ਹੈਗੀ ਕਿਸੇ ਦੀ? ਉਹ ਲੈ ਜਵਾਈ, ਬਸ ਜਵਾਈ ਨੂੰ ਖਿਲਾਉਣੇ ਇਹਨਾਂ ਨੇ ਆਲੂ ਵਾਲੇ ਪਰੌਂਠੇ।
ਇਹ ਉਹਦੇ ਨਾਂ ਤੇ ਖਿੱਚਦੀ ਕਾਤੇ?
ਪਤਾ ਨਹੀਂ।
ਹਾਂਜੀ।
ਮੈਂ ਖਿੱਚਦੀ ਨਹੀਂ ਹੈਗੀ, ਮੈਨੂੰ ਆਏ ਹੋਈ ਜਾਂਦਾ ਤੁਸੀਂ ਜਵਾਈ ਨੂੰ ਜ਼ਿਆਦਾ ਹੀ ਕਰੀ ਜਾਂਦੇ, ਮੈਨੂੰ ਘੱਟ ਕਰਦੇ ਹੋ, ਮੈਂ ਉਹ ਗੱਲ ਤੇ ਕਹਿਨੀ ਆ।
ਨਾ ਪੁੱਤ, ਤੇਰੀ ਜਗ੍ਹਾ ਆਪਣੀ ਆ, ਉਹਦੀ ਜਗ੍ਹਾ ਆਪਣੀ।
ਇਹ ਗੱਲ ਤਾਂ ਹੈਗੀ ਆ। ਉਹ ਵੀ ਘਰ ਦਾ ਮੁੰਡਾ, ਹੁਣ ਉਹਨੂੰ ਵੀ ਦੇਖਣਾ ਪੈਣਾ ਭਾਈ, ਹਨਾ।
ਹੂੰ।
ਇੱਕ ਅੱਧੀ ਵਾਰ ਜੇ ਉਹਨੂੰ ਚੱਜ ਦੀ ਖਿਲਾ ਕੇ ਦੂਸਰੀ ਵਾਰ ਨਾਰਮਲ ਜੀ ਦੇਈ ਜਾ, ਉਹਨੇ ਖੁਸ਼ ਹੋ ਜਾਣਾ। ਆ ਦੇਖ ਮਾਸੀ, ਮਾਸੀ ਦਾ ਮੂੰਹ ਦੇਖ, ਮਾਸੀ ਦਾ ਮੂੰਹ।
ਨਾ, ਜਿੰਨੀ ਵਾਰ ਵੀ ਤੁਸੀਂ ਆਇਆ ਕਰੋਗੇ, ਮੈਂ ਤੁਹਾਨੂੰ ਆਪਣੇ ਤੋਂ ਵੱਲੋਂ ਵਧੀਆ ਤੇ ਵਧੀਆ ਬਣਾ ਕੇ
ਦੇਖੋ,
ਨਹੀਂ ਹਾਂ, ਨਹੀਂ ਉਹ ਤਾਂ
ਇੱਕ ਦੇਣ ਦੀ ਕੋਸ਼ਿਸ਼ ਕਰੂੰ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਬਈ ਮਾਂ ਬਾਪ ਤਾਂ ਹਮੇਸ਼ਾ ਧੀ ਪੁੱਤ ਖਾਤਰ ਚੰਗਾ ਹੀ ਕਰਦਾ ਹੈ ਨਾ, ਸਮਝਦੀ ਹੈ ਨਾ ਇਸ ਗੱਲ ਨੂੰ?
ਹੈ ਨਾ, ਚੰਗਾ ਹੀ ਕਰ। ਹਾਂ ਮੈਂ
ਵੀ ਜਿੱਥੇ ਤੱਕ ਵੀ ਹੋ ਸਕਦਾ ਹੈ ਮਾਂ ਬਾਪ ਚੰਗਾ ਹੀ ਕਰਦਾ, ਚੰਗਾ ਸੋਚਦਾ ਹੈ ਨਾ, ਵੀ ਮੇਰੇ ਧੀ ਪੁੱਤ ਨੂੰ ਇੱਥੇ ਕੋਈ ਦਿੱਕਤ ਤਕਲੀਫ ਨਾ ਹੋਵੇ, ਮੇਰਾ ਧੀ ਪੁੱਤ ਇੱਥੇ ਨਾ ਝੁਕੇ।
ਹੂੰ ਹੂੰ
ਬਈ ਬਾਕੀ ਸਭ ਤੋਂ ਵਧੀਆ ਗੱਲ ਇਹ ਆ ਗਈ ਏ ਵੀ ਆਪਣਾ ਧੀ ਪੁੱਤ ਉਹ ਮੰਨਿਆ ਜਾਂਦਾ ਜਿੱਥੇ ਮਾਂ ਬਾਪ ਨੂਣ ਮਿਰਚ ਨਾਲ ਖਾਂਦਾ ਨਾ ਰੋਟੀ, ਜੇ ਉਹ ਨਾਲ ਖਾਵੇ।
ਬਸ।
ਜਿਹੀ ਜੀ ਖਾਈਏ ਉਹੀ ਜੀ ਭਾਈ ਮੈਂ ਵੀ ਉਹੀ ਜਿਹੀ ਖਾਊਂਗਾ।
ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਅੱਜ ਸਬਜ਼ੀ ਕਿਆ ਬਣਾਈਏ?
ਹੂੰ।
ਕਹਿੰਦਾ ਆਪਾਂ ਤਾਂ ਨੂਣ ਮਿਰਚ ਵਾਲੇ ਆ। ਕਹਿੰਦਾ ਮਾਸੀ ਨੂੰ ਕਿਹਾ ਆਦਾ ਨੂਣ ਮਿਰਚਾਂ ਕੁੱਟ ਲੈ, ਦਹੀਂ ਚ ਪਾ ਕੇ ਦੇ ਦੀ।
ਹਾਂ।
ਕਹਿੰਦਾ ਜੇ ਦਹੀਂ ਵੀ ਨਹੀਂ ਹੈਗਾ ਕੋਈ ਨਹੀਂ, ਇੱਥੇ ਤੇ ਲਿਆਵਾਂਗੇ ਆਪਾਂ।
ਹਾਂ। ਨਹੀਂ, ਸਭ ਤੋਂ ਵਧੀਆ ਗੱਲ ਹੈ, ਮੈਂ ਉਹੀ ਗੱਲ ਤੈਨੂੰ ਦੱਸੀ ਆ, ਆਪਾਂ ਕਹਿ ਦਿੰਦੇ ਹੁੰਦੇ ਆ ਨਾ, ਹੁਣ ਜਿਵੇਂ ਤੇਰੇ ਪਾਪਾ ਰਾਈ ਆ, ਉੱਥੇ ਮਾੜੇ ਮਾਜਰੇ ਜਾ ਕੇ ਇੱਕੋ ਗੱਲ ਕਹਿ ਦਿੰਦੇ ਵੀ ਜਿਹੀ ਜੀ ਹੈਗੀ ਆ ਉਹੀ ਜਿਹੀ ਖਾਣੀ ਆ ਅਸੀਂ, ਕੋਈ ਸਪੈਸ਼ਲ ਚੀਜ਼ ਨਹੀਂ ਬਣਦੀ ਹੈਗੀ।
ਮਾਸੀ ਨੂੰ ਕਿਹਾ ਰੋਟੀਆਂ ਸਵਾਦ ਬਣਾ ਕੇ ਦੇ ਦੀ। ਹੂੰ ਹੋਰ ਕਿਆ ਸਪੈਸ਼ਲ ਨਹੀਂ। ਹੂੰ
ਉਹ ਚੱਲ ਅੱਜ ਪਹਿਲੀ ਵਾਰ ਆਉਣਾ ਪ੍ਰਾਹੁਣੇ ਨੇ।
ਮੈਂ ਸਮਝ ਗਈ ਤੇਰੀ ਗੱਲ, ਮੈਂ ਇਹ ਨਹੀਂ ਕਹਿੰਦੀ ਹੈਗੀ।
ਮੈਂ ਕਿਹੜਾ ਉਹਨੂੰ ਕਹਿਣੀ ਆ ਵੀ ਮੈਂ ਕੜਾਹੀ ਪਨੀਰ ਬਣਾਉਣਾ, ਗੋਭੀ ਦੀ ਸਬਜ਼ੀ, ਕੜੀ ਚੌਲ।
ਨਹੀਂ, ਉਹਨੇ ਉਹਨੇ ਵਿਚਾਰੇ ਨੇ ਸਾਨੂੰ ਕਿਹਾ ਨਹੀਂ ਹੈਗਾ ਵੀ ਮੈਂ ਇਹ ਜਿਹੀ ਖਾਣੀ, ਮੈਂ ਵੈਸੇ ਗੱਲ ਕਰਦੀ ਹਾਂ ਇੱਕ ਆਪਣੇ ਉਹਦੇ ਤੌਰ ਤੇ।
ਹਾਂ, ਉਹ ਕਹਿੰਦਾ ਬਸ ਮੈਨੂੰ ਖੁਸ਼ ਹੋ ਕੇ ਮਿਲ ਲਵੇ, ਸਾਰੇ ਮੈਨੂੰ ਪਿਆਰ ਕਰ ਲੈਣ, ਮੈਂ ਰੱਜ ਗਿਆ।
ਹੂੰ। ਹੂੰ, ਹੋਣਾ ਵੀ ਆਕੜੇ ਚਾਹੀਦਾ।
ਆਹ ਕੁਛ ਹੈ ਨਾ, ਤਾਂ ਕਰਕੇ ਕੜੀ ਚੌਲ
ਜਾਸਮੀਨ ਦੀ ਫੇਵਰਟ ਆ ਜੀ ਕੜੀ ਚੌਲ।
ਹੋਣਾ ਵੀ ਆਕੜੇ ਚਾਹੀਦਾ, ਫਿਰ ਆਪੇ ਬੰਦਾ ਨਾ ਆਟੋਮੈਟਿਕ ਕਹਿ ਦਿੰਦੇ ਹੁੰਦੇ ਆ, ਜਾਨ ਵੀ ਹਾਜ਼ਰ ਹੋ ਜਾਂਦੀ।
ਬਣਾਉਣੇ ਆ। ਬਸ ਆਹ ਗੱਲ ਹੁੰਦੀ ਆ।
ਹਾਂ, ਹੋਰ ਕੋਈ ਚੱਕਰ ਨਹੀਂ ਹੈਗਾ।
ਹੁਣ ਮਾਸੀ ਨੇ ਬਿਨਾਂ ਕਹੇ ਤੇ ਮੇਥੇ ਵਾਲੀਆਂ ਰੋਟੀਆਂ ਬਣਾਤੀਆਂ, ਮਾਸੀ ਫਿਰ ਯਾਰਾਂ ਦੀ ਯਾਰ ਆ, ਲਵ you ਆ ਮਾਸੀ ਗੱਲ। ਉਧਰ ਮੰਮੀ ਮਾਸੀ ਨੂੰ ਦੇਖਦੀ ਆ, ਦੱਸ ਵੀ ਮਾਸੀ ਦੀ ਤਾਰੀਫ ਕਰਦੇ ਆ।
ਮੰਮੀ ਜਲੀ ਸੋਰੀ ਆ
ਮੰਮੀ
ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ।
ਵੀ ਨਿਆਣੇ ਲੱਭਜੂ ਲੱਭਜੂ ਕਹੀ ਜਾਂਦੇ ਨੇ।
ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਰਦੀ ਬਈ, ਮੈਨੂੰ ਖੁਸ਼ੀ ਹੈ ਇਸ ਗੱਲ ਦੀ ਬਈ ਸੰਦੀਪ ਮਤਲਬ ਤੁਹਾਡਾ ਮੋਹ ਮੁਹੱਬਤ ਪਿਆਰ ਕਰਦੀ ਹੈ ਤੁਹਾਨੂੰ।
ਹੂੰ ਹੂੰ
ਮੈਨੂੰ ਪਤਾ ਹੈ ਬਹੁਤ ਘੱਟ ਫੈਮਲੀਆਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਹੈ ਨਾ ਬਈ। ਮੈਨੂੰ ਜ- ਆਪਾਂ ਕਹਿ ਦਈਏ ਵੀ ਜਦੋਂ ਮੈਂ ਦੁਨੀਆ ਤੇ ਜਾਵਾਂ ਟੈਨਸ਼ਨ ਨਹੀਂ ਰਹੂਗੀ ਵੀ ਮੇਰੇ ਬੱਚਿਆਂ ਦੇ ਖਾਤਰ ਹੈ ਨਹੀਂ ਕੋਈ।
ਹੂੰ। ਅੱਛਾ, ਜਿਹੜੀ ਮੇਰੇ ਲਈ ਮੈਨੂੰ ਕੌਣ ਸੰਭੂਗਾ?
ਤੈਨੂੰ ਆਪੇ ਪਰਮਾਤਮਾ ਨੇ ਮਤਲਬ ਹੌਸਲਾ ਦੇਣਾ ਹੋਣਾ।
ਤੂੰ ਕਿਤੇ ਨਹੀਂ ਜਾਣਾ, ਅਜੇ ਕਰਨ ਦਾ ਵਿਆਹ ਕਰਨਾ ਆਪਾਂ ਨੇ, ਸ਼ੁਭਰੀਤ ਦਾ ਕਰਨਾ ਹੈ।
ਨਹੀਂ, ਕਈ ਵਾਰ ਪਤਾ ਨਹੀਂ।
ਕੰਮ ਬਹੁਤ ਆ ਹਲੇ, ਇਹ ਨਾ ਸਮਝੋ ਵੀ ਟੈਨਸ਼ਨ ਫਰੀ ਹੋ ਗਏ।
ਨਹੀਂ, ਜੈਸੇ ਕਈ ਵਾਰ ਅੱਜ ਕੱਲ੍ਹ ਟਾਈਮ ਇਹੋ ਜਿਹਾ ਆ ਗਿਆ ਨਾ, ਪਤਾ ਨਹੀਂ ਹੁੰਦਾ।
ਖੜ ਜਾ, ਸੁਣ ਸੁਣ, ਜੇ ਮੇਰਾ ਕੁਛ ਹੋ ਗਿਆ ਬਈ ਮੈਨੂੰ ਫੇਰ
ਉਹ ਮੈਂ ਕਹਿੰਦੀ ਹਾਂ ਵੀ ਪਰਮਾਤਮਾ ਮੂਹਰੇ ਅਰਦਾਸ ਹੈ ਮੇਰੀ, ਮੇਰੀ ਉਮਰ ਵੀ ਤੈਨੂੰ ਲੱਗ ਗਈ।
ਦੋਨਾਂ ਦੀ ਇਕੱਠੀ ਹੋ ਰਹੇ ਜੀ।
ਨਹੀਂ।
ਤੇਰੀ ਆਈ ਮੈਂ ਮਰ ਜਾ, ਦੋਹੇ ਇੱਕ ਦੂਜੇ ਨੂੰ ਕਹਿ ਦੋ।
ਹਾਂ
ਬਈ ਮੈਨੂੰ ਪਹਿਲਾਂ ਟੈਨਸ਼ਨ, ਇਹ ਮੇਰੀ ਟੈਨਸ਼ਨ ਬਿਲਕੁਲ ਖਤਮ ਹੋ ਗਈ।
ਹਮ।
ਬਈ ਮੇਰੇ ਨਿਆਣਿਆਂ ਦਾ ਪਿੱਛੇ ਹੈ ਨਹੀਂ ਕੋਈ।
ਲੈ
ਹੈ।
ਮੰਮੀ ਕੋਈ ਕਿਸੇ ਦਾ ਹੈਗਾ ਮਾਸੀ ਅੱਜ ਕੱਲ ਦੇ ਟਾਈਮ? ਮੈਨੂੰ ਦੱਸੋ, ਪਰਮਾਤਮਾ ਹੀ ਹੈ ਨਾ ਸਭ ਦਾ ਉੱਪਰ
ਉੱਪਰ ਵਾਲਾ।
ਹੈਗਾ ਪੁੱਤ, ਹੈਗਾ, ਮੈਂ ਮੰਨਦੀ ਹਾਂ ਹੈਗਾ।
ਵਾਲਾ, ਬਸ ਉਹਨੂੰ ਉਹ ਕਰੋ। ਮ, ਪਰਮਾਤਮਾ ਸਾਡੀ ਮਨ ਮਾਸੀ ਦੇ ਮਨ 'ਚ ਬਸਿਆ ਹੋਇਆ, ਤਾਂ ਮਾਸੀ ਸਾਨੂੰ ਪਿਆਰ ਕਰਦੀ ਆ।
ਮੈਂ ਵੀ ਮੈਂ ਵੀ ਉਹ ਗੱਲ ਕਹਿੰਦੀ ਆ ਵੀ ਜਰੀਏ ਬਣਾ ਕੇ ਭੇਜੇ ਹੋਏ ਆ ਪਰਮਾਤਮਾ ਨੇ।
ਹੂੰ।
ਸ਼ਾਇਦ ਅਸੀਂ ਕਿਤੇ ਕੋਈ ਚੰਗੇ ਕਰਮ ਕਰੇ ਹੋਏ।
ਤਾਂ ਸਾਨੂੰ ਮਾਸੀ ਮਿਲ ਗਈ ਸਾਡੀ।
ਗੱਲ ਇਹ ਹੁੰਦੀ ਹੈ।
ਯਾਰ ਮੈਨੂੰ ਇੰਨਾ ਨਾ ਤਾਰੀਫ ਕਰੋ, ਮੈਂ ਕੋਈ ਚੰਗੇ ਕਰਮ ਕਰੇ ਹੋਣੇ ਆ ਜਿਹੜੀ ਮੈਨੂੰ ਇਹੋ ਜਿਹੀ ਜਠਾਣੀ ਮਿਲੀ ਆ, ਜਾਂ ਮੇਰਾ ਪਾਰਾ ਹੈ ਤਾਂ ਠੰਡਾ ਵੀ ਕਰ ਦਿੰਦੀ ਆ।
ਉਹ ਤੇ ਤੇ ਕੁਛ
ਗਰਮ ਵੀ ਗੱਲ।
ਗਰਮ ਵੀ ਕਰ ਦਿੰਦੀ ਆ। ਜਵਾਈ ਵੀ ਸੋਹਣਾ ਮਿਲ ਗਿਆ ਮਾਸੀ ਨੂੰ, ਕੁੜੀ ਕੁੜੀ ਵੀ ਸੋਹਣੀ ਮਿਲ ਗਈ ਮਾਸੀ ਨੂੰ ਬੜੀ।
ਜਵਾਈ ਤਾਂ ਮੇਰਾ ਪੁੱਤ ਆ ਬਈ। ਮੈਂ ਸੁਣਾ, ਮੈਂ ਤਾਂ ਇਹਨਾਂ ਨੂੰ ਹੁਣ ਧਮਕੀ ਦਿੱਤੀ ਹੋਈ ਆ ਵੀ ਜਿੱਦਾਂ ਤੁਸੀਂ ਮੇਰੇ ਨਾਲ ਖੜਕ ਖੁੜਕ ਗਈ, ਮੈਂ ਤਾਂ ਜਵਾਈ ਨੂੰ ਫੋਨ ਕਰਨਾ ਵੀ ਲੈ ਜਾ ਪੂਲ ਨੂੰ।
ਹੂੰ। ਕੋਈ ਗੱਲ ਨੀ।
ਨਹੀਂ ਤੂੰ ਆਏ ਕਹਿੰਦੀ ਮੈਂ ਅੱਧ ਵਿੱਚ ਨੂੰ ਆ ਗਈ, ਇੱਧਰ ਤੇ ਤੁਰਿਆ। ਚੱਲ ਕੋਈ ਗੱਲ
ਹੂੰ।
ਐ ਤਾਂ ਮੇਰੀ ਜੱਸੀ ਵੀ ਮੇਰੇ ਨਾਲ ਪੂਰੀ ਸਪੋਰਟਰ ਆ।
ਨਹੀਂ।
ਨਹੀਂ ਆਏ ਤਾਂ ਜਦੇ ਆ ਜਾਣਾ, ਐ ਟੈਨਸ਼ਨ ਨਾ ਲਓ।
ਹਾਂ ਪੂਰੀ।
ਕਿਸੇ ਨੂੰ ਕੋਈ ਵੀ ਤਕਲੀਫ ਆ ਪਹੁੰਚਾਂਗੇ।
ਜੇ ਨਾ
ਉਹ ਰਵਿੰਦਰ ਤਾਂ ਪਹਿਲਾਂ ਹੀ ਕਹਿੰਦੇ ਆ, ਕਹਿੰਦੇ ਆਪਾਂ ਜਦੇ ਪਹੁੰਚੇ ਕਰਨਾ, ਕਹਿੰਦੇ ਉਹਨਾਂ ਨੂੰ ਕਹੋ ਬਸ ਸੰਗੇ ਨਾ, ਵੀ ਜਿੱਥੇ ਤੱਕ ਮੇਰੀ ਲੋੜ ਆ ਮੈਂ ਪੂਰਾ ਖੜਾ ਹੈ ਨਾਲ।
ਹੂੰ।
ਹੁਣ ਕਈ
ਇਹ ਗੱਲ।
ਕੋਈ ਗੱਲ ਨਹੀਂ।
ਵਾਰ ਜਾਸਮੀਨ ਦੇ ਚਾਚੇ ਨਾਲ ਮੇਰੀ ਐਸੀ ਖੜਕ ਪੰਦੀ ਆ, ਉਹ ਕਹਿੰਦੇ ਵੀ ਤੇਰਾ ਦੁਖਦਾ ਹੀ ਰਹਿਣਾ, ਮੇਰੇ ਤੋਂ ਦਰਦ ਕੰਟਰੋਲ ਨਹੀਂ ਤਾਂ ਫਿਰ ਮੈਨੂੰ ਜਾਸਮੀਨ ਨੂੰ ਖਿੱਚਣਾ ਪੈਂਦਾ।
ਹੂੰ। ਹੂੰ।
ਕੋਈ ਗੱਲ
ਕੋਈ
ਮੈਂ ਤਾਂ ਹੁਣ ਵੀ ਆਪਣੀ ਜਾਸਮੀਨ ਨੂੰ ਫੋਨ ਕਰਕੇ ਬੁਲਾ ਸਕਦੀ ਹਾਂ।
ਨਹੀਂ।
ਬੁਲਾ ਸਕਦੇ ਆ, ਰਾਈਟ, ਤੁਹਾਨੂੰ ਹੱਕ ਆ। ਤੁਹਾਨੂੰ ਇੱਕ ਗੱਲ ਦੇਖੋ, ਕਹਿੰਦੇ ਸੁੱਖ 'ਚ ਸਾਰੇ ਯਾਦ ਕਰਦੇ ਆ, ਦੁੱਖ 'ਚ ਕੋਈ ਬਿਰਲਾ ਬਿਰਲਾ ਯਾਦ ਕਰਦਾ।
ਹੂੰ। ਵਿਰਲਾ ਵਿਰਲਾ ਯਾਦ ਕਰਦਾ, ਨਾਲੇ ਨਾ ਥੋੜਾ ਜਿਹਾ ਮਨ ਨੂੰ ਇਹ ਹੁੰਦਾ ਵੀ ਹਾਂ ਵੀ ਉਸ ਬੰਦੇ ਨੇ ਮੇਰੇ ਦੁੱਖ ਵਿੱਚ ਖੜ ਜਾਣਾ।
ਨਾ ਵੀ ਮਾਸੀ ਨੂੰ ਪ- ਪਤਾ ਵੀ ਜੈਸਮੀਨ ਨੇ ਲੈ ਜਾਣਾ, ਤਾਂ ਹੀ ਮਾਸੀ ਮੈਨੂੰ ਕਹੂਗੀ।
ਹੂੰ।
ਗੱਲ ਤਾਂ ਏ ਹੈਂ, ਤੇ ਕੁਛ
ਹੂੰ। ਇਸ ਤਰ੍ਹਾਂ ਹੀ ਹੋਣਾ ਚਾਹੀਦਾ। ਜਦੋਂ ਪਰਮਾਤਮਾ ਵਾਹਿਗੁਰੂ ਨਾ ਕਰੇ ਉਹਦੇ ਤੇ ਕੋਈ ਦੁੱਖ ਖੜਾ, ਤਾਂ ਅਸੀਂ ਖੜੇ ਹਾਂ।
ਅੱਧੀ ਰੋਟੀ ਲਿਆ ਦਿਓ ਕੋਈ।
ਹਾਂ,
ਜਦੋਂ ਮਰਜ਼ੀ ਸਾਨੂੰ ਅੱਧੀ ਰਾਤ ਨੂੰ ਉਹ ਅ, ਫੋਨ ਕਰ ਦੇਵੇ, ਅਸੀਂ ਜਦੇ ਹਾਜ਼ਰ ਹਾਂ।
ਕੁਛ ਸ਼ਹੀਦੀ ਦਿਨ ਵੀ ਸ਼ੁਰੂ ਹੋ ਗਏ।
ਹੂੰ।
ਵਾਹਿਗੁਰੂ।
ਉਹਨਾਂ ਦੀਆਂ ਕੁਰਬਾਨੀਆਂ ਨੂੰ ਤਾਂ ਆਪਾਂ ਹਮੇਸ਼ਾ ਹੀ ਯਾਦ ਰੱਖਦੇ ਹਾਂ। ਵਾਹਿਗੁਰੂ ਸੱਚੇ ਪਾਤਸ਼ਾਹ।
ਉਹਨਾਂ ਦੀਆਂ ਕੁਰਬਾਨੀਆਂ ਭੁੱਲ ਨਹੀਂ ਸਕਦੇ।
ਨਹੀਂ ਭੁੱਲ ਸਕਦੇ ਹੈਗੇ।
ਸਾਰਾ ਕੁਛ ਭੁੱਲ ਹੋ ਜੂ, ਉਹ ਨਹੀਂ ਭੁੱਲ ਹੋਣੇ।
ਹਾਂ।
ਨਿੱਕੀਆਂ ਨਿੱਕੀਆਂ ਜਿੰਦਾਂ ਕੱਲ ਸਰਸਾ ਦੇ ਨਦੀ ਦੇ ਕਿਨਾਰੇ ਵਿਛੋੜਾ ਪੈ ਗਿਆ ਉਹਨਾਂ ਦਾ।
ਹੂੰ, ਵੱਡੇ ਵੱਡੇ ਸਾਕੇ।
ਹੂੰ।
ਵਾਹਿਗੁਰੂ, ਠੰਡੇ ਪਾਣੀ ਦੇ ਵਿੱਚ ਨਿਕਲਦੇ ਹੋਏ ਦਿਲ ਚੀਰਦਾ ਏ ਜੀ ਸਾਡਾ, ਦੇਖ ਸੋਚ ਕੇ ਉਹ ਚੀਜ਼ ਨੂੰ।
ਉਹ ਵੀ ਧੰਨ ਮਾਵਾਂ ਨੇ।
ਹੂੰ, ਜਿਨ੍ਹਾਂ ਨੇ ਆਪਣੇ ਪੁੱਤ ਹੱਸ ਹੱਸ ਕੇ ਕੁਰਬਾਨ ਕਰਤੇ।
ਹੂੰ। ਸਹੀ ਗੱਲ।
ਉਹ ਵੀ ਗੁਰੂ ਗੋਬਿੰਦ ਸਿੰਘ ਜੀ ਪਿਤਾ ਤੇ ਜਿਨ੍ਹਾਂ ਨੇ ਕਲੰਗੀ ਲਾ ਕੇ ਆਪਣੇ ਪੁੱਤਾਂ ਨੂੰ ਜੰਗ 'ਚ ਤੋਰਿਆ।
ਦੇਖ ਲਓ, ਇਹ ਗੱਲ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਆ ਪਤਾ ਨਹੀਂ ਤਾਂ ਮੇਰੇ ਪੁੱਤਾਂ ਨੇ ਸ਼ਹੀਦ ਹੋ ਜਾਣਾ?
ਹੂੰ। ਸਾਰਾ ਕੁਛ ਪਤਾ ਤਾ,
ਪਤਾ ਸੀ ਉਹਨਾਂ ਨੂੰ।
ਸਭ ਕੁ ਪਤਾ ਤਾਂ ਉਹਨਾਂ ਨੂੰ, ਦੇਖ ਲਓ।
ਸਭ ਕੁਛ ਪਤਾ ਤਾ,
ਤਾਂ ਵੀ
ਉਬਲਾ
ਬਹੁਤ ਕੁਛ ਬਹੁਤ ਕੁਛ ਕਰ ਸਕਦੇ ਤੇ।
ਉਹਨਾਂ ਜਿਹੜੇ ਉਹਨਾਂ ਦੇ ਪੰਜ ਪਿਆਰਿਆਂ ਚੋਂ ਫਿਰ ਵੀ ਇੱਕ ਨੇ ਗੱਲ ਕਹੀ ਤੀ, ਕਹਿੰਦੇ ਰਾਜੀ ਰਹਿਣ ਦੋ ਭੇਜਣ ਨੂੰ, ਉਹ ਕਹਿੰਦੇ ਨਾ, ਜਿੱਦਾਂ ਦੇ ਮੈਨੂੰ ਮੇਰੇ ਪੁੱਤ ਆ ਉਵੇਂ ਮੈਨੂੰ ਤੁਸੀਂ ਆ, ਜਦ ਤੁਸੀਂ ਜੰਗ 'ਚ ਜਾਂਦੇ ਹੋ ਤਾਂ ਮੇਰੇ ਪੁੱਤ ਕਾਹਤੇ ਨਹੀਂ ਜਾਣਗੇ।
ਮੈਨੂੰ ਵੀ ਮੇਰੇ ਸਿੰਘ ਆ। ਹੂੰ।
ਤਾਂ ਜਿਹੜਾ ਬਾਬਾ ਜੁਝਾਰ ਸਿੰਘ ਜੀ ਆ, ਉਹਨਾਂ ਨੇ ਕਿਹਾ ਤਾਂ ਕਹਿੰਦੇ ਮੈਂ ਪੰਜਾਹ ਨੂੰ ਤਾਂ ਮਾਰ ਕੇ ਹੀ ਆਊਂਗਾ, ਮੈਨੂੰ ਆਏ ਨਾ ਕਰੋ। ਫਿਰ ਉਹ ਬਹੁ- ਉਹ ਕਰਦੇ ਸੀ ਥੋੜਾ ਜਿਹਾ ਜਿੱਦ, ਤਾਂ ਉਹਨਾਂ ਨੂੰ ਭੇਜਿਆ ਫਿਰ ਐਨ।
ਚਲੋ ਜੀ, ਫਿਰ ਸਭਾ ਚੱਲ ਰਹੀ ਆ। ਮਹਾਰਾਜ ਸਭ ਨੂੰ ਜੀ ਸਮੱਤ ਬਖਸ਼ੇ, ਮਤਲਬ ਆਪਣੇ ਨਾਲ ਜੋੜੇ, ਕਿਉਂਕਿ ਹੁਣ ਆਪਾਂ ਦੁਨਿਆਵੀ ਕੰਮ ਬਹੁਤ ਕਰ ਰਹੇ ਹਾਂ।
ਹੁਣ ਉੱਤੇ ਉੱਤੇ ਵੀ ਇੱਕ ਸੀਗਾ।
ਰੱਬ ਦੇ ਨਾਲ ਜੁੜਨ ਦੇ ਸਭ ਨੂੰ ਹੋਵੇ, ਹੁਕਮ ਹੋਵੇ ਵੀ ਪਾਠ ਕਰੋ।
ਪਰ ਖਾਣਾ ਨਹੀਂ ਹੁਣ ਤੂੰ ਆਹ ਸਾਰਾ ਸਾਫ਼ ਕਰ ਦੇ, ਮੈਂ ਨਹਾ ਕੇ ਆਉਂਦੀ।
ਅਤੇ ਕੁਛ ਧੁੱਪੇ ਧੁੱਪ ਚੜ੍ਹ ਚੜ੍ਹ ਰਹੀ ਹੈ। ਹੁਣ ਅਸੀਂ ਕੁਛ ਹੋਰ ਪਲਾਨ ਕਰ ਰਹੇ ਹਾਂ, ਉਹ ਤੁਹਾਨੂੰ ਅਗਲੀ ਵੀਡੀਓ 'ਚ ਪਤਾ ਲੱਗੂਗਾ। ਠੀਕ ਆ ਜੀ, ਫਿਰ ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। Mummy, bye bye.
Bye bye.